ਹੇਮਕੁੰਟ ਸਾਹਿਬ ਗਿਆ, ਉਹ ਵੀ ਚੜਾਈਆਂ ਹਜੇ ਉਹ ਨਹੀਂ, ਪਰ ਆਹ ਬਹੁਤ ਖਤਰਨਾਕ ਆ। ਇੱਕ ਨਾ ਸ਼ੇਰ ਆ, ਇਹ ਦਹਾੜਦਾ ਵੀ ਆ, ਉਹਦੇ ਹਿੱਲਦਾ ਵੀ ਆ। ਆਹ ਦੇਖੋ ਬਈ ਸੁਰੰਗ ਜੀ ਕਿੰਨੀ ਲੰਬੀ ਆ, ਸਿੱਧੀ ਆ ਜਮੇ ਹੈਗੀ, ਬਰੀਕ ਜੀ ਆ। ਉਹ ਹੋਸ਼ਿਆਰ ਬੱਚਾ ਹੈ ਕਲਾਸ ਕਾ ਮੈਂ ਲਾਲ ਹੈ। ਬੋਲੂੰਗਾ ਖਾਮਾਂਗਾ ਨਹੀਂ,
हम बोलेंगे गणी कम।
ਗਣੀ ਖੰਮ ਉਲਟਾ ਹੋ ਜਾਏਗਾ। ਟਾਈਮ ਬੰਬ ਨੇ ਜਿਵੇਂ ਉਹ ਜ਼ਮਾਨੇ ਦੇ, ਜਿਵੇਂ ਉੱਪਰ ਰੱਸੀ ਜੀ ਉਹ ਖਿੱਚ ਦਿੰਦੇ ਸੀਗੇ, ਉਦੋਂ ਬਾਅਦ ਉਹ ਸੱਟ ਦਿੰਦੇ। ਹਾਂਜੀ, ਆਪਾਂ ਪਹੁੰਚੇ ਹਾਂ ਜੀ ਜੈਵਾਨ ਤੋਪ, ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਤੋਪ ਆ।
ਗੁਰਦੁਆਰਾ ਸਿੰਘ ਸਭਾ ਜੈਪੁਰ ਤੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਟਾਈਮ ਹੋ ਚੁੱਕਿਆ ਜੀ ਸਵੇਰ ਦੇ ਸਾਢੇ ਨੌ ਤੇ ਆਪਾਂ ਮੱਥਾ ਟੇਕਦੇ ਆ ਜੀ, ਨਹਾ ਧੋ ਕੇ ਰੈਡੀ ਹੋ ਗਏ ਸੀ ਤੇ ਸਾਈਕਲ ਆਪਣੇ ਉਹ ਸਾਹਮਣੇ ਖੜੇ ਆ ਤੇ ਆਪਣੀ ਤਿਆਰੀ ਆ। ਤੇ ਤਰੀਕ ਅੱਜ ਹੈਗੀ ਆ ਜੀ ਤਕਰੀਬਨ ਅੱਠ ਅੱਠ ਨਵੰਬਰ ਦੋ ਹਜ਼ਾਰ ਪੱਚੀ ਤੇ ਦਿਨ ਹੈਗਾ ਜੀ ਅੱਜ, ਦਿਨ ਵੀ ਭੁੱਲ ਗਏ, ਦਿਨ ਕਿਹੜਾ ਪਤਾ ਨਹੀਂ ਅੱਜ। ਤੇ ਆਹ ਬਿਲਡਿੰਗ ਦੇ ਸਾਹਮਣੇ ਗੁਰਦੁਆਰਾ ਸਾਹਿਬ ਗੋਬਿੰਦ ਮਾਰਗ ਰਾਜਾ ਪਾਰਕ ਰਹਿائش, ਤੁਹਾਨੂੰ ਇੱਥੇ ਡੋਰਮੈਟਰੀ ਜਿਵੇਂ ਬੈੱਡ ਹੁੰਦਾ ਉਹ ਮਿਲ ਜਾਂਦੀ ਆ। ਸੌ ਰੁਪਿਆ ਪਰ ਬੈੱਡ ਇੱਕ ਰਾਤ ਦਾ ਲੈਂਦੇ ਨੇ ਜੀ। ਆਪਾਂ ਮੱਥਾ ਟੇਕਦੇ ਆ ਦਰਬਾਰ ਸਾਹਿਬ, ਉਸ ਤੋਂ ਬਾਅਦ ਗੱਲਬਾਤ ਕਰਦੇ ਆ ਬਾਕੀ। ਤੇ ਆਹ ਬੈੱਡ ਹੁੰਦੇ ਨੇ ਜੀ, ਜਿਵੇਂ ਆਹ ਇੱਕ ਆਹ ਬੈੱਡ ਸੀ, ਇੱਕ ਆਹ ਬੈੱਡ ਆਪਣਾ। ਕੰਬਲ ਕੁੰਬਲ ਵਧੀਆ ਨਵੇਂ ਹੁੰਦੇ ਨੇ, ਇੱਦਾਂ ਰਹਿ ਸਕਦੇ ਹੋ। ਤੇ ਆਹ ਆਪਣੀ ਇੱਧਰ ਅਲਮਾਰੀ ਆ, ਤੁਸੀਂ ਇੱਥੇ ਜਿੰਦਾ ਲਾ ਸਕਦੇ ਹੋ ਆਪਣਾ ਸਮਾਨ। ਆਪਾਂ ਇਹਦੇ ਵਿੱਚ ਰੱਖਤਾ ਆਪਣਾ। ਤੇ ਆਪਾਂ ਹੁਣ ਜੈਪੁਰ ਘੁੰਮਦੇ ਹਾਂ ਜੀ ਅੱਜ, ਦਿਖਾਉਂਦੇ ਆ ਤੁਹਾਨੂੰ ਹਵਾ ਮਹਿਲ, ਜਲ ਮਹਿਲ ਤੇ ਬਾਕੀ ਜਿਹੜੇ ਕਿਲੇ ਨੇ ਜੈਪੁਰ ਸ਼ਹਿਰ ਦੇ।
ਵੀਡੀਓ ਦੇਖ ਰਹੇ ਜੀ ਸਾਰੇ ਹੀ ਭੈਣਾਂ ਭਰਾਵਾਂ, ਬੱਚੇ, ਬਜ਼ੁਰਗਾਂ, ਮਾਤਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੈਪੁਰ ਤੋਂ, ਰਾਜਸਥਾਨ ਤੋਂ। ਰਾਤ ਆਪਾਂ ਆ ਗਏ ਸੀਗੇ ਜੀ ਗੁਰਦੁਆਰਾ ਸਿੰਘ ਸਭਾ, ਬਹੁਤ ਖੁੱਲਾ ਡੁੱਲਾ ਗੁਰਦੁਆਰਾ ਸਾਹਿਬ ਬਣਾਇਆ ਆ। ਤੇ ਉੱਥੋਂ ਆਪਾਂ ਤਕਰੀਬਨ ਦਰਬਾਰ ਸਾਹਿਬ ਦੇ ਦਰਸ਼ਨ ਤੁਸੀਂ ਕਰ ਲਏ ਤੇ ਉਸ ਤੋਂ ਬਾਅਦ ਨਿਕਲੇ ਆਪਾਂ ਜੀ ਨਾਹਰਗੜ੍ਹ ਕਿਲਾ। ਮੇਰੇ ਪਿੱਛੇ ਤੁਸੀਂ ਦੇਖ ਉੱਪਰ ਦੇਖ ਸਕਦੇ ਹੋ, ਚੜ੍ਹਾਈ ਕਾਫੀ ਆ ਪਿੱਛੇ, ਆਹ ਦੇਖੋ ਕਿੰਨੀ ਚੜ੍ਹਾਈ ਆ। ਤੇ ਪਿੱਛੇ ਮੇਰੇ ਦੇਖ ਰਿਹਾ ਜੀ ਇੱਧਰ ਜੈਪੁਰ ਸ਼ਹਿਰ, ਖੂਬਸੂਰਤ ਦੇਖੋ ਕਿੰਨੇ ਮਤਲਬ ਕਿ ਅ ਉਹਦੇ ਵਿੱਚ ਫੈਲਿਆ ਹੋਇਆ। ਦੇਖੋ ਜਿੱਥੇ ਤੱਕ ਤੁਸੀਂ ਦੇਖੋਗੇ ਸਾਰਾ ਜੈਪੁਰ ਆ। ਉਧਰ ਦੇਖੋ ਉਹ ਪਿੱਛੇ ਦੂਰ ਦੂਰ ਪਹਾੜੀਆਂ ਦਿਖ ਰਹੀਆਂ ਨੇ। ਕਿਉਂਕਿ ਹੁਣ ਮੈਂ ਜਿਹੜੀ ਵੀਡੀਓ ਆ ਜ਼ੀਰੋ ਪੁਆਇੰਟ ਪੰਜ ਚ ਬਣਾ ਰਿਹਾ ਤਾਂ ਕਿ ਜਿਹੜਾ ਵਿਊ ਆ ਤੁਹਾਨੂੰ ਉਹ ਸਾਰਾ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ ਦਿਖ ਸਕੇ।
ਤੇ ਉੱਪਰ ਆਪਾਂ ਆਇਆ, ਰੋਟੀ ਖਾਧੀ ਨਹੀਂ ਸੀ, ਪ੍ਰਸ਼ਾਦਾ ਪਾਣੀ ਜਿਹੜਾ ਗੁਰਦੁਆਰਾ ਸਾਹਿਬ ਉਹ ਬਾਰਾਂ ਕੁ ਵਜੇ ਤਕਰੀਬਨ ਹੁੰਦਾ ਜਿਹੜਾ ਤਿਆਰ ਹੁੰਦਾ ਜੀ। ਰਸਤੇ 'ਚ ਮਾੜਾ ਮੋਟਾ ਕਚੌਰੀ ਮਿਲੀ ਆ, ਉਹ ਖਾ ਲਈ ਤੇ ਉੱਪਰ ਚੱਲਦੇ ਆ। ਜੈਗੜ੍ਹ ਕਿਲ੍ਹਾ ਇਦੋਂ ਬਾਅਦ ਆਊਗਾ, ਉੱਥੋਂ ਰਸਤਾ ਜਾਂਦਾ ਨਾਹਰਗੜ੍ਹ ਕਿਲ੍ਹੇ ਤੋਂ, ਫਿਰ ਆਮੇਰ ਪੈਲਸ, ਜਲ ਮਹਿਲ, ਪਿੰਕ ਸਿਟੀ, ਹਵਾ ਮਹਿਲ, ਉਦੋਂ ਬਾਅਦ ਜਾਵਾਂਗੇ। ਸਫ਼ਰ ਨਾਲ ਜੁੜੇ ਰਹੋ ਜੀ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ, ਚੈਨਲ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਜਰੂਰ ਕਰਿਓ। ਐ ਜਾਂਦੇ ਨੇ ਮੋਟਰਸਾਈਕਲ, ਚੜਾਈਆਂ ਜਮੇ ਜਮੇ ਤਿੱਖੀਆਂ ਨੇ ਬਈ। ਅਸੀਂ ਤਾਂ ਇੱਥੇ ਨਾ ਥੱਲਿਓ ਜਦੋਂ ਦੇ ਆਏ ਆ ਅਸੀਂ ਪਤਾ ਨਹੀਂ ਚਾਰ ਪੰਜ ਵਾਰੀ ਇਹ ਜਗ੍ਹਾ ਤੇ ਰੁਕ ਗਏ। ਲੈ ਆ ਖੜੇ ਆ, ਹੁਣ ਬੰਦਾ ਕੀ ਕਰੇ। ਥੋੜਾ ਥੋੜਾ ਕਰਕੇ ਇੱਥੇ ਲੈ ਆਏ ਤੇ ਉਹ ਰਹਿ ਗਿਆ ਨਾਹਰਗੜ੍ਹ ਕਿਲ੍ਹਾ, ਇੱਥੇ ਜਾਣਾ ਆਪਾਂ। ਤੇ ਆ ਜਾਂਦੀਆਂ ਨੇ ਚੜਾਈਆਂ, ਉਹ ਜਾ ਕੇ ਸਾਹਮਣੇ ਉੱਪਰ ਦੀ ਉਹ ਜਾ ਕੇ ਫੇਰ ਉੱਪਰ ਪਹੁੰਚਣਾ। ਮਗਰ ਸ਼ਹਿਰ ਦੇਖਦਾ ਜੈਪੁਰ, ਦੇਖੋ, ਦਿਖਾ ਬਈ ਕੈਮਰਾਮੈਨ, ਦੇਖੋ ਇਹ ਚੜਾਈਆਂ ਬਹੁਤ ਬਈ। ਹੇਮਕੁੰਟ ਸਾਹਿਬ ਗਿਆ, ਉਹ ਵੀ ਚੜਾਈਆਂ ਹਜੇ ਉਹ ਨਹੀਂ, ਪਰ ਆਹ ਬਹੁਤ ਖਤਰਨਾਕ ਆ। ਆਪਾਂ ਪਹੁੰਚ ਗਏ ਜੀ ਨਾਹਰਗੜ੍ਹ ਕਿਲ੍ਹਾ, ਸਾਹਮਣੇ ਸਾਈਕਲ ਉਹ ਉੱਥੇ ਖੜਾਤੇ ਤੇ ਇੱਧਰ ਪਾਣੀ ਭਰ ਲਈ ਮੈਂ ਪੀਣ ਨੂੰ, ਸਾਰਾ ਹੀ ਖਤਮ ਹੋ ਗਿਆ। ਤੇ ਆਹ ਮਾੜਾ ਜਿਹਾ ਇੱਥੋਂ ਦੀ ਆਪਾਂ ਇੱਧਰ ਬਾਵੜੀ ਬਣੀ ਆ, ਨਾਰਾਗੜ੍ਹ ਦੀ ਇਤਿਹਾਸਿਕ ਤੇ ਵਿਸ਼ਾਲ ਬਾਵੜੀ। ਵਰਸ਼ਾ ਦਾ ਜਲ, ਮੀਂਹ ਦਾ ਜਿਹੜਾ ਸੀਗਾ ਪਾਣੀ ਕਹਿੰਦੇ ਪਹਾੜੀਆਂ 'ਚ ਨਾਲੀਆਂ ਤੇ ਨਾਲੀਆਂ ਦੇ ਮਾਧਿਅਮ ਰਾਹੀਂ ਵਹਿੰਦਾ ਬਾਵੜੀ ਮੇ ਇੱਥੇ ਇਕੱਠਾ ਹੁੰਦਾ ਸੀ। ਤੇ ਆ ਸਾਰਾ ਪੜ੍ਹ ਲਿਓ ਤੁਸੀਂ ਹੌਲੀ ਹੌਲੀ, ਤੇ ਆਪਾਂ ਦਿਖਾਉਂਦੇ ਹਾਂ ਜਿਹੜੀ ਬਾਵੜੀ ਬਣੀ ਕਿੱਥੇ ਹੋਈ ਆ। ਮੈਨੂੰ ਲੱਗਦਾ ਉਹ ਸਾਹਮਣੇ ਆ, ਉਧਰ ਬਣੀ ਹੋਈ ਆ। ਭਰ ਲਈ ਘੁੱਟ ਘੁੱਟ ਪਾਣੀ, ਫਿਰ ਆਪਾਂ ਦਿਖਾਉਂਦੇ ਆ। ਉਹ ਪਰੇ ਨਾ ਬਾਉਂਡਰੀ ਆ ਇੱਕ ਉਹਦੀ ਕਿਲੇ ਦੀ, ਉਧਰ ਬਾਅਦ ਚ ਜਾਵਾਂਗੇ, ਉੱਥੋਂ ਵਿਊ ਬੜਾ ਸ਼ਾਨਦਾਰ ਵਿਊ ਆਉਂਦਾ ਵਾ। ਤੇ ਪਹਿਲਾਂ ਇੱਥੋਂ ਪਾਣੀ ਭਰ ਲਈ ਆਪਾਂ ਘੁੱਟ। ਇਹ ਜਿਵੇਂ ਹੁਣ ਥੱਲੇ ਟੂਰਿਸਟ ਜਿੰਨੇ ਆਉਂਦੇ ਨੇ ਪੀਣ ਪੂਣ ਲਈ ਇੱਥੇ ਹੀ ਭਰਦੇ ਨੇ ਪਾਣੀ। ਚੈੱਕ। ਆਪਾਂ ਤੁਹਾਨੂੰ ਜੀ ਆ ਸਨਰਾਈਜ਼ ਪੁਆਇੰਟ ਇੱਧਰ ਲੈ ਕੇ ਚੱਲਦੇ ਆ। ਬਾਕੀ ਨਾਹਰਗੜ੍ਹ ਜਿਹੜਾ ਕਿਲੇ ਦਾ ਥੋੜਾ ਬਹੁਤ ਆਪਾਂ ਨੂੰ ਇਤਿਹਾਸ ਪਤਾ ਉਹ ਤੁਹਾਨੂੰ ਦੱਸਦੇ ਆ। ਇਹ ਜਿਹੜਾ ਜੈਪੁਰ ਦਾ ਰਾਜਾ ਸੀਗਾ ਜੈ ਸਿੰਘ, ਤੁਸੀਂ ਸਾਰੇ ਜਾਣਦੇ ਹੋ, ਉਹਨੇ ਬਣਵਾਇਆ ਸੀਗਾ ਜੀ ਸਤਾਰਾਂ ਸੌ ਚੌਂਤੀ ਈਸਵੀ ਵਿੱਚ। ਤੇ ਪਹਿਲਾਂ ਇਹਦਾ ਨਾਂ ਸੀਗਾ ਜਿਹੜਾ ਸੀਗਾ ਸੁਦਰਸ਼ਨਗੜ੍ਹ, ਜਿਹਦਾ ਕਿ ਅਰਥ ਹੁੰਦਾ ਵੀ ਸ਼ੇਰਾਂ ਦਾ ਗੜ੍ਹ ਜਾਂ ਸ਼ੇਰਾਂ ਦਾ ਘਰ। ਤੇ ਜਦੋਂ ਇਹ ਕਹਿੰਦੇ ਕੰਮ ਚੱਲ ਰਿਹਾ ਸੀਗਾ ਇਹ ਕਿਲੇ ਦਾ, ਉਦੋਂ ਪਹਿਲਾਂ ਇੱਥੇ ਜਿਹੜੀ ਕੰਸਟਰਕਸ਼ਨ ਸੀਗੀ ਉਹ ਕੰਸਟਰਕਸ਼ਨ ਰੁਕ ਜਾਂਦੀ ਸੀਗੀ। ਵੀ ਜਿਹੜੇ ਮਿਸਤਰੀ ਸੀਗੇ, ਰਾਜੇ ਸੀ, ਉਹਨਾਂ ਨੂੰ ਨਾ ਸੁਪਨੇ ਵਿੱਚ ਕੋਈ ਰੂਹ ਦਿਸਦੀ ਸੀਗੀ ਕਿਸੇ ਰਾਜੇ ਦੀ ਹੋਰ। ਤੇ ਜਦੋਂ ਫਿਰ ਉਹਨਾਂ ਨੇ ਇੱਕ ਇੱਥੇ ਮੰਦਿਰ ਬਣਾਇਆ ਉਹ ਬੰਦੇ ਦੇ ਨਾਮ ਤੇ, ਰਾਜੇ ਦੇ ਨਾਂ ਤੇ, ਤੇ ਫਿਰ ਜਿਹੜਾ ਜਿਹੜਾ ਕਿਲੇ ਦਾ ਕੰਮ ਆ ਕਹਿੰਦੇ ਪੂਰਾ ਹੋਇਆ ਸੀਗਾ। ਤੇ ਐਦਾਂ ਗੱਲਾਂ ਬਾਤਾਂ ਸੀਗੀਆਂ।
ਬਾਕੀ ਇੱਥੇ ਨਾ ਬਹੁਤ ਜਿਹੜੀਆਂ ਮਸ਼ਹੂਰ ਫਿਲਮਾਂ ਜਿਵੇਂ ਰੰਗ ਦੇ ਬਸੰਤੀ, ਸ਼ੁੱਧ ਦੇਸੀ ਰੋਮਾਂਸ, ਕਈ ਵੈਬ ਸੀਰੀਜ਼, ਉਹਨਾਂ ਦੀਆਂ ਸ਼ੂਟਿੰਗਾਂ ਬਹੁਤ ਇੱਥੇ ਹੋਈਆਂ ਨੇ ਕਿਲੇ 'ਚ, ਨਾਹਰਗੜ੍ਹ ਕਿਲੇ ਵਿੱਚ। ਬਾਕੀ ਇੱਥੇ ਨਾ ਇੱਕ ਰਾਣੀਆਂ ਦੇ ਕਮਰੇ ਹੁੰਦੇ ਸੀ ਅਲੱਗ, ਬਾਰਾਂ ਕਮਰੇ ਬਣਾਏ ਸੀਗੇ। ਹਰ ਰਾਣੀ ਨੂੰ ਇੱਕ ਅਲੱਗ ਕਮਰਾ ਦਿੱਤਾ ਹੋਇਆ ਸੀ ਤਾਂ ਕਿ ਜਿਹੜੀ ਉਹਨਾਂ ਦੀ ਪ੍ਰਾਈਵੇਸੀ ਆ ਨਾ, ਉਹ ਬਣੀ ਰਵੇ। ਸੂਰਜ ਡੁੱਬਣ ਤੋਂ ਬਾਅਦ ਜਦੋਂ ਨਾ ਥੱਲੇ ਨੂੰ ਝਾਤੀ ਮਾਰੀਦੀ ਆ ਰਾਤ ਨੂੰ, ਤਾਂ ਸ਼ਹਿਰ ਦੀਆਂ ਲੱਖਾਂ ਹੀ ਜਿਹੜੀਆਂ ਬੱਤੀਆਂ ਨੇ, ਲਾਈਟਾਂ ਤਾਂ ਤਾਰਿਆਂ ਵਾਂਗੂ ਚਮਕਦੀਆਂ ਨੇ। ਤੇ ਐਦਾਂ ਕੁਛ ਨਜ਼ਾਰਾ ਰਾਤ ਨੂੰ ਦੇਖੋ ਤੁਸੀਂ ਕਿੰਨਾ ਸੋਹਣਾ ਦਿਖਦਾ ਹੋਊਗਾ। ਟਿਕਟ ਆਪਾਂ ਲੈ ਲਈ ਜੀ, ਕਿੰਨੇ ਦੀ ਆ? ਇੱਕ ਸੌ ਚਾਰ ਰੁਪਏ ਦੀ, ਬਵੰਜਾ ਰੁਪਏ ਇੱਕ ਜਾਣੇ ਦੇ ਲਏ ਨੇ ਟਿਕਟ।
ਬਵੰਜਾ ਰੁਪਏ, ਦੋ ਰੁਪਏ ਦਾ
ਦੋ ਰੁਪਏ ਦਾ ਹਿਸਾਬ ਪਤਾ ਨਹੀਂ ਕੀ ਆ, ਲਿਖਿਆ ਤਾਂ ਪੰਜਾਹ ਹੋਇਆ, ਉਧਰ ਬਵੰਜਾ ਲਿਖਿਆ ਹੋਇਆ। ਚਲੋ ਅੰਦਰ ਚੱਲਦੇ ਆਂ, ਗੱਲਬਾਤ ਅੰਦਰ ਜਾ ਕੇ ਕਰਦੇ ਆਂ ਬਾਕੀ। ਤੇ ਅੰਦਰ ਵੜਦੇ ਸਾਰ ਕੁਛ ਇਦਾਂ ਦਾ ਆਰਕੀਟੈਕਚਰ ਦੇਖਣ ਨੂੰ ਮਿਲਦਾ ਆਪਾਂ ਨੂੰ। ਇਹ ਹੈਗਾ ਜੀ ਨਾਹਰਗੜ੍ਹ ਕਿਲ੍ਹਾ ਜੈਪੁਰ ਦਾ, ਜਿਹੜੇ ਵੀਡੀਓ ਨਾਲ ਬਣੇ ਹੋਏ ਨੇ ਉਹਨਾਂ ਨੂੰ ਪਤਾ ਸਾਰਿਆਂ ਨੂੰ। ਤੇ ਆਪਾਂ ਨਾਹਰਗੜ੍ਹ ਕਿਲ੍ਹੇ ਦੇ ਉੱਪਰ ਆਏ ਗਏ ਹੋਏ ਆ। ਨੇੜੇ ਨਾ ਜਾਈ ਇਹਨਾਂ ਦੇ। ਤੇ ਇੱਧਰ ਉਹ ਵਿਚਾਰਾ ਸੁੱਤਾ ਪਿਆ ਜੇ, ਸੁਸਤ ਆ, ਤੇ ਇਹਨੇ ਪਾਣੀ ਪੂਣੀ ਪੀ ਲਿਆ। ਆਪਾਂ ਅੰਦਰ ਚੱਲਦੇ ਆਂ, ਅੱਗੇ ਦੇਖਦੇ ਆਂ, ਗੱਲਬਾਤ ਦੇਖਦੇ ਆਂ। ਉਹ ਖਾਸਾ ਕੁਛ ਰਾਤ ਰੂਥ ਜੇ ਖੜੇ ਨੇ, ਅੰਗਰੇਜ਼ ਅੰਗਰੂਜ ਵਾਹਵਾ ਆਏ ਹੋਏ ਨੇ ਅੱਜ। ਇੱਥੇ ਨਾ ਇੱਕ ਸ਼ੀਸ਼ ਮਹਿਲ ਆ, ਇਹਦੀ ਪੰਜ ਸੌ ਰੁਪਏ ਅਲੱਗ ਟਿਕਟ ਆ। ਤੇ ਉਹ ਇੱਥੇ ਇੱਕ ਨਾ ਸ਼ੇਰ ਆ, ਇਹ ਦਹਾੜਦਾ ਵੀ ਆ, ਉਹਦੇ ਹਿੱਲਦਾ ਵੀ ਆ। ਤੇ ਇੱਧਰ ਟਿਕਟ ਮਿਲਦੀ ਆ ਪੰਜ ਸੌ ਰੁਪਈਆ ਸ਼ੀਸ਼ ਮਹਿਲ ਦੀ ਟਿਕਟ। ਤੇ ਪਹਿਲਾਂ ਆਪਾਂ ਅੱਗੇ ਜਾਈਏ, ਬਾਅਦ ਚ ਦੇਖਦੇ ਆ। ਪੰਜ ਸੌ ਰੁਪਈਆ ਇੱਕ ਅਲੱਗ ਤੋਂ ਟਿਕਟਾਂ ਨੇ, ਅੰਦਰ ਟਿਕਟਾਂ ਹੀ ਬਹੁਤ ਨੇ। ਆਪਾਂ ਪਹਿਲਾਂ ਜਿਹੜਾ ਇਹਨਾਂ ਦਾ ਕਲਚਰ ਆ ਉਹ ਸਾਹਮਣੇ ਨਾ ਰਾਜਸਥਾਨੀ, ਉਹ ਦੇਖਦੇ ਆ, ਜਾਣਕਾਰੀ ਲੈਂਦੇ ਆ। ਰਥ ਰੂਥ ਇੱਧਰ ਵਾਹਵਾ ਖੜੇ ਨੇ ਯਾਰ। ਇੱਧਰ ਫੂਡ ਕੋਰਟ ਬਣਿਆ ਹੋਇਆ, ਤੇ ਇੱਕ ਇੱਕ ਮੈਂ ਕਿਹਾ ਵੀ ਚਲੋ ਆ ਲੈ ਲਈਏ, ਕੀ ਹੁੰਦਾ, ਬੱਤਾ ਪੀ ਲਈਏ। ਡਿਊ, ਮਾਊਂਟੇਨ ਡਿਊ, ਡਰ ਕੇ ਆਗੇ ਜੀਤ ਹੈ। ਉੱਦਾਂ ਤੁਹਾਨੂੰ ਪਤਾ ਮੈਂ ਪੀਂਦਾ ਨਹੀਂ ਹੈਗਾ ਕੋਲਡ ਡਰਿੰਕ। ਅੱਜ ਬਸ ਉਹੀ ਸਾਹ ਜਿਹਾ ਉਹ ਜਿਵੇਂ ਮੂੰਹ ਜਿਹਾ ਸੁੱਕੀ ਜਾਂਦਾ, ਪਾਣੀ ਪਤਾ ਨਹੀਂ ਸਵਾਦ ਨਹੀਂ ਲੱਗਦਾ ਇੱਥੇ ਦਾ, ਤੇ ਮਜਬੂਰੀ 'ਚ ਬਸ ਪੀਣਾ ਪੈ ਰਿਹਾ ਅੱਜ। ਕੋਲਡ ਬਹੁਤ ਹੋ ਜਾਂਦਾ ਵੈਸੇ ਮੈਨੂੰ ਫਿਰ। ਹੈ ਨੀਗਾ ਬਈ ਡਿਊ, ਦੇਖ ਲਾ, ਹੋਰ ਲੈ ਲਾ ਕੋਈ ਲੈ ਲਾ। ਤੇ ਆ ਆਪਾਂ ਜਿਹੜੀ ਟਿਕਟ ਲਈ ਸੀ, ਇਹਦੇ ਆਪਾਂ ਜੀ ਅੰਦਰ ਐਂਟਰ ਹੋਣਾ ਹੁਣ। ਤੇ ਇੱਧਰ ਇੱਕ ਛੋਟੀ ਜਿਹੀ ਆ ਤੋਪਖਾਨਾ ਖੜਾ ਛੋਟਾ ਜਿਹਾ, ਇਹਦੇ ਅੰਦਰ ਐਂਟਰ ਹੋਵਾਂਗੇ। ਸਾਹਮਣੇ ਉਹ ਟਿਕਟ ਚੈੱਕ ਕਰਦੇ ਨੇ, ਤੇ ਇੱਕ ਤੋਪ ਇੱਧਰ ਖੜੀ ਆ। ਅੱਛਾ, ਇੱਧਰ ਆ ਮਾੜਾ ਮੋਟਾ ਇੱਧਰ ਸੈਲਫੀ ਪੁਆਇੰਟ ਜੇ ਬਣੇ ਹੋਏ ਨੇ, ਉਹ ਘੁਮਾ ਕੇ ਉਹ ਕਰਦੇ ਨੇ। ਆਜੋ ਚੱਲੀਏ ਅੰਦਰ। ਅੱਛਾ, ਫੋਟੋ ਕਰਨੀ ਆ। ਆਰਕੀਟੈਕਚਰ ਦੇਖੋ ਮੇਰੇ ਮਗਰ, ਕਿਆ ਬਾਤ ਹੈ ਯਾਰ, ਪੁਰਾਣੇ ਰਾਜੇ ਹਨਾ, ਕੀ ਮਾਹੌਲ ਹੋਊ ਉਸ ਵੇਲੇ ਦਾ।
ਤੇ ਜਿੱਥੇ ਆਪਾਂ ਇੱਕ ਕਿਲ੍ਹਾ ਨਹੀਂ ਦੇਖਿਆ ਸੀਗਾ ਉਹ ਕਿੱਥੇ ਦੇਖਿਆ ਸੀਗਾ ਆਪਾਂ? ਆਗਰੇ, ਆਗਰੇ ਦੇਖਿਆ ਸੀ ਇੱਕ ਆਪਾਂ ਦੇਖਿਆ ਸੀਗਾ, ਗਵਾਲੀਅਰ ਵੀ ਦੇਖਿਆ ਸੀ ਤੇ ਦਿੱਲੀ ਵੀ ਦੇਖਿਆ ਸੀ ਮੈਨੂੰ ਲੱਗਦਾ। ਦਿੱਲੀ ਨਹੀਂ ਦੇਖਿਆ ਸੀਗਾ। ਉੱਥੇ ਉੱਥੇ ਤਾਂ ਕਈ ਸੀਗੇ ਕਿਲ੍ਹੇ ਗਵਾਲੀਅਰ ਤਾਂ, ਜਿਵੇਂ ਆਪਣੇ ਮਾਨ ਸਿੰਘ ਦਾ ਮਹਿਲ ਸੀਗਾ ਤੇ ਇੱਕ ਦੂਜਾ ਸੀਗਾ, ਦੋ ਤਿੰਨ ਦੇਖੇ ਸੀਗੇ। ਪਿੱਛੇ ਵੀ ਪਹਿਲਾਂ ਆਪਾਂ ਇੱਧਰ ਅੰਦਰ ਜਾਈਏ, ਇੱਧਰ ਕਿ ਇੱਧਰ ਚੱਲੀਏ? ਅੱਛਾ, ਯਹਾਂ ਸੇ ਪਧਾਰੇ, ਇੱਧਰ ਦੀ ਪਧਾਰਦੇ ਆਪਾਂ। ਤੇ ਇਦਾਂ ਦਾ ਆਰਕੀਟੈਕਚਰ, ਉੱਪਰ ਜਾਲੀ ਲਾਈ ਹੋਈ ਹੈ, ਮੈਨੂੰ ਲੱਗਦਾ ਬਾਂਦਰ ਬੁੰਦਰਾਂ ਤੋਂ ਲਾਈ ਹੋਈ ਹੈ। ਆਹ ਪਤਾ ਨਹੀਂ ਖਾਨੇ ਜਿਹੇ ਬਣਾਏ ਹੋਏ ਨੇ, ਇਹ ਪੁਰਾਣੇ ਟਾਈਮ ਦੇ ਨੇ, ਥੋੜਾ ਮੋਟਾ ਇਹਨੂੰ ਸਜਰਿਆ ਸਵਾਰਿਆ ਹੋਊਗਾ ਉਦੋਂ ਬਾਅਦ ਚ। ਆਵਾਜ਼ ਨਾ ਥੋੜੀ ਜਿਹੀ ਗੂੰਜਦੀ ਆ ਇਹਦੇ ਵਿੱਚ, ਪਤਾ ਨਹੀਂ ਹੁਣ ਮਾਈਕ 'ਚ ਤਾਂ ਪਤਾ ਨਹੀਂ ਕੀ ਕਿਵੇਂ ਆਉਂਦੀ ਹੋਊਗੀ। ਤੇ ਬਹੁਤ ਘੈਂਟ ਮਾਹੌਲ ਆ, ਬਹੁਤ ਜ਼ਿਆਦਾ ਘੈਂਟ ਮਾਹੌਲ ਕਿਲੇ ਦਾ। ਤੇ ਆਰਕੀਟੈਕਚਰ ਦੇਖੋ, ਚੈੱਕ ਕਰੋ, ਵਾਓ ਕੀ ਬਾਤ ਹੈ। ਤੇ ਆ ਇੱਧਰ ਉੱਪਰ ਜਾਣ ਦਾ ਛੱਤ ਤੇ ਟੈਰਸ ਤੇ ਚੱਲਦੇ ਆਪਾਂ, ਤੇ ਟੈਰਸ ਤੇ ਜਾ ਕੇ ਉੱਪਰਲਾ ਮਾਹੌਲ ਦਿਖਾਉਂਦੇ ਆ ਤੁਹਾਨੂੰ ਜੈਪੁਰ ਦਾ। ਤੇ ਇੱਧਰ ਆਹ ਪਤਾ ਨਹੀਂ ਕੀ ਬਣੇ ਹੋਏ ਨੇ। ਐਕਸਕਿਊਜ਼ ਮੀ, ਉੱਪਰ ਆ ਗਏ ਉੱਪਰ ਆਪਾਂ। ਲਓ ਜੀ, ਉੱਪਰੋਂ ਉੱਪਰ ਆਏ ਨਹੀਂ ਹਜੇ, ਵਾਹ, ਹਜੇ ਹੋਰ ਉੱਪਰ ਜਾਣਾ ਪੈਣਾ ਵਾ। ਤੇ ਲੋਕ ਵਾਹਵਾ ਆਏ ਹੋਏ ਨੇ ਅੱਜ। ਉੱਪਰ ਦੀ ਰਸਤਾ ਪਤਾ ਨਹੀਂ ਹੁਣ ਕਿੱਧਰ ਦੀ ਜਾਂਦਾ। ਉੱਥੋਂ ਦੇ ਵਿਊ ਵਿਊ ਪੁਆਇੰਟ ਵਧੀਆ ਵਾ। ਤੇ ਇੱਦਾਂ ਹੀ ਬਸ ਆਹ ਕਮਰੇ ਕੁਮਰੇ, ਸ਼ੀਸ਼ੇ ਬੜੇ ਸੋਹਣੇ ਲੱਗੇ ਨੇ ਆਦੇ ਦੇਖੋ। ਲੈ ਐਦਾਂ ਐਦਾਂ ਵੀਡੀਓ ਬਣਾਉਂਦੇ ਹੁੰਦੇ ਆਪਾਂ। ਆ ਇੱਕ ਮਗਰ ਆਪਣੇ ਰਿਸੀਵਰ ਲੱਗਿਆ ਹੁੰਦਾ ਇਹਦਾ, ਦੂਜਾ ਮਾਈਕ ਦੇ ਆ ਮਾਈਕ, ਬਾਕੀ ਸਿਸਟਮ ਆਪਣੇ ਕੋਲੇ ਹੁੰਦਾ, ਤਾਰਾਂ ਤੂਰਾਂ ਪਾਵਰ ਬੈਂਕ ਦੀਆਂ। ਆਪਾਂ ਇੱਥੋਂ ਜੈਪੁਰ ਦਿਖੂਗਾ ਥੱਲੇ, ਜੈਪੁਰ ਸ਼ਹਿਰ ਦੇਖਦਾ ਥੋੜਾ ਵਿੱਚ ਬਾਰੀਆਂ ਦੇ ਦੇਖੋ। ਉੱਪਰ ਚੱਲਦੇ ਆਂ। ਆ ਦੇ ਆਹ ਬਾਰੀ ਪੂਰੀ ਖੁੱਲੀ ਆ, ਇੱਥੋਂ ਪੂਰਾ ਜੈਪੁਰ ਸ਼ਹਿਰ ਦੇਖਦਾ। ਪੂਰਾ ਜੈਪੁਰ ਸ਼ਹਿਰ ਤੁਹਾਨੂੰ ਇੱਥੋਂ ਜਿਹੜਾ ਨਾਹਰਗੜ੍ਹ ਕਿਲੇ ਵਿੱਚੋਂ ਇਦਾਂ ਮਿਲ ਜੂ। ਦੇਖੋ ਦੂਰ ਦੂਰ ਤੱਕ ਨਿਗਾਹ ਮਾਰੋ, ਜੈਪੁਰ ਸ਼ਹਿਰ ਦੇਖੋ ਤੁਹਾਨੂੰ। ਆਹ ਦੇਖੋ ਬਈ ਸੁਰੰਗ ਜੀ ਕਿੰਨੀ ਲੰਬੀ ਆ, ਸਿੱਧੀ ਆ ਜਮੇ ਹੈਗੀ, ਬਰੀਕ ਜੀ ਆ। ਪਾਸ ਵਾਲਾ ਜਿਹੜਾ ਬੰਦਾ ਮਸਾਂ ਹੀ ਨਾਲ ਦੀ ਐਂਟਰ ਹੁੰਦਾ। ਆਪਾਂ ਇੱਧਰ ਹੀ ਚੱਲਦੇ ਆ ਮੂਹਰੋਂ, ਬਾਈ ਹੁਣੀ ਆਉਂਦੇ, ਲੰਘਿਆ ਨਹੀਂ ਜਾਣਾ ਸੀਗਾ। ਤੇ ਹੁਣ ਮੈਨੂੰ ਪੌੜੀਆਂ ਨਹੀਂ ਲੱਭਦੀਆਂ ਉੱਪਰ ਦੀ, ਰਸਤਾ ਕਿੱਧਰ ਦੀ ਜਾਂਦਾ।
ਜਮੇ ਭੋਰਾ ਕਾ ਇੱਕ ਬੰਦਾ ਹੀ, ਇੱਕ ਟਾਈਮ ਇੱਕ ਬੰਦਾ ਹੀ ਨਿਕਲਦਾ ਆਹ। ਆਪਾਂ ਟੈਰਿਸ ਤੇ ਆ ਗਏ ਮੈਨੂੰ ਲੱਗਦਾ, ਹਾਂ ਬਿਲਕੁਲ ਉੱਪਰ ਆ ਗਏ। ਤੇ ਇੱਥੋਂ ਜੈਪੁਰ ਦਾ ਵਿਊ ਪੂਰਾ ਬਾ ਕਮਾਲ ਦੇਖੋ। ਦੇਖੋ ਜੀ, ਇੱਥੋਂ ਨਾਹਰਗੜ੍ਹ ਦਾ ਕਿਲ੍ਹਾ ਦਿਖਦਾ। ਹੁਣ ਸਾਰੀ ਹੁਣ ਗੱਲਬਾਤ ਬਣੀ ਆ, ਪਹਿਲਾਂ ਆਪਾਂ ਨੂੰ ਲੱਭਿਆ ਨਹੀਂ, ਰਸਤਾ ਨਹੀਂ ਲੱਭਿਆ ਕਿੱਧਰ ਦੀ ਜਾਂਦਾ।
अगर आप ये वीडियो देखते हो तो इतनी देर में आपका फोन अपने आप स्विच ऑफ हो गया।
ਵਾਹ, ਕੀ ਬਾਤ ਹੈ! ਇੱਥੋਂ ਵਿਊ ਆਉਂਦਾ ਪੂਰਾ ਜੈਪੁਰ ਦਾ।
अच्छा, हम लोग क्या करते हैं, हम लोग पानी पीते हैं, बोतल खत्म हो गई, फेंक दी उसको, ठीक है ना।
ਬਾਈ ਦੱਸ ਰਿਹਾ ਵੀ ਨਾ ਜਿਹੜਾ ਪੀ ਕੇ ਆਪਾਂ ਪਾਣੀ ਪੂਣੀ ਦੀਆਂ ਬੋਤਲਾਂ ਸੁੱਟ ਦਿੰਨੇ ਆ, ਵੀ ਉਹ ਸਿੱਟਣੀਆਂ ਨਹੀਂ ਹੈਗੀਆਂ ਨਾ, ਡਸਟਬਿਨ ਗਾਰਬੇਜ ਕਰੋ।
अब ये उसको कैरी कर रहा है, जब तक इसकी डस्टबिन नहीं मिलेगी ना जब तक ये नहीं फेंकेगा उसको। और हम लोग क्या करते हैं, पानी पीते हैं और फेंकी उसको, रोड पे फेंका। हमारा क्या वो आदत है। तो आप लोग नए बच्चे हो, अभी जवान हो, समझदार हो, इनके यहाँ पर बहुत बड़ा क्राइम है ये, मतलब ऐसे फेंकना।
ਉਹ ਬਾਈ ਦੱਸਦਾ ਵੀ ਆਸਟ੍ਰੇਲੀਆ ਵਿੱਚ ਬਹੁਤ ਵੱਡਾ ਇਹ ਕ੍ਰਾਈਮ ਮੰਨਿਆ ਜਾਂਦਾ ਐਵੇਂ ਕੂੜਾ ਫੈਲਾਉਣਾ, ਹਨਾ। ਤੇ ਇਹ ਜਵਾਕ ਆਏ ਹੋਏ ਨੇ ਕਿਸੇ ਸਕੂਲ ਸਕਾਲ ਦੇ ਨੇ, ਫੋਟੋ ਹੋ ਰਹੀ ਆ ਸਾਰਿਆਂ ਦੀ। ਇਧਰੋਂ ਆਪਾਂ ਲੈ ਲੈਂਦੇ ਆ, ਉਹ ਬਾਈ ਉਧਰੋਂ ਕਰ ਰਹੇ ਨੇ, ਆਪਾਂ ਇਧਰੋਂ ਲੈ ਲੈਂਦੇ ਆ। ਆ ਥੱਲੇ ਬਾਈ ਇੱਧਰ ਨਾ ਸ਼ੂਟਿੰਗ ਚੱਲ ਰਹੀ ਆ, ਉਹ ਕੈਮਰੇ ਲਾਈ ਬੈਠੇ, ਰਸਤਾ ਬੰਦ ਕੀਤਾ ਹੋਇਆ। ਇਧਰ ਗਾਉਣਾ ਵਜਾਉਣਾ ਚੱਲ ਰਿਹਾ ਇਹਨਾਂ ਦਾ ਆਪਦਾ ਹੀ ਟ੍ਰੈਡੀਸ਼ਨਲ। ਬਾਈ ਦੋ ਜਾਣੇ ਲੱਗੇ ਹੋਏ ਨੇ। ਹਾਂਜੀ, कैसे हो भैया?
बस बढ़िया सर।
थोड़ी जानकारी दीजिए। मैं जगह जगह ये लिखा हुआ दिखा है खम्मा गणी, ये क्या होता है?
सर इसका मतलब होता है जैसे कि हम अपन करते हैं, बड़े बुजुर्ग जो बताते थे, जैसे कि राम राम, तो राजस्थानी में हम बोलते हैं खम्मा घणी।
हाँ, अच्छा, राम राम।
जैसे कि आप आप लोग बोलते हो जैसे कि सत श्री अकाल, तो हम बोलते हैं
अच्छा, जैसे नमस्ते बुलानी है आपको, सत श्री अकाल। अच्छा, आपको बोलूंगा खम्मा गणी, ठीक है।
खम्मा, हम बोलेंगे गणी गम्मा।
गणी खम्मा उल्टा हो जाएगा, ग- गणी गम्मा।
नहीं उल्टा नहीं, गणी गम्मा का मतलब होता है उसका जवाब होता है।
ठीक है ठीक है ठीक है ठीक है। अच्छा, मैं जगह जगह लिख हम्म
जैसे कि रात को बोलते हैं गुड मॉर्निंग, रात को बोलते हैं गुड नाइट, सुबह बोलते हैं गुड मॉर्निंग, जैसा है।
हाँ हाँ ये पधारो सा भी ਜੀ ਆਇਆਂ ਨੂੰ, welcome welcome है ना, Welcome पधारो सा।
पधारो यानी कि जो गेस्ट आते हैं उनको बोलते हैं हम पधारो, welcome.
बहुत वर्ड है, पता लगा अभी ना राजस्थान की। ये सारा कल्चर है आपका।
ये हमारा सभी जो भी ये कल्चर प्रोग्राम है हमारा जो खानदानी चलता हुआ है, हमारे दादा परदादा करते थे राजा महाराजाओं के समय, अब हम लोग कर रहे हैं जो ये परंपरा निभा रहे, पीढ़ी बाई पीढ़ी बाई चलती आ रही है, तो ये हमारा खानदानी जॉब है जी।
अच्छा अच्छा अच्छा, आपके अच्छा ठीक है ठीक है। आप फिर यहाँ कोई रेंट रुंट देते हो स- सरकार को?
नहीं नहीं नहीं, ऐसा कुछ भी नहीं है जो जी हमें जगह दे रखी, हाँ जी जगह दे रखी है तो हम शो करते हैं जी।
आपका सरकार की तरफ से है आपका? अच्छा, ड्यूटी करते हो आप? अच्छा ठीक है, शो करते हो, ठीक है।
ठीक है ठीक है, ये भी आपका ही है?
जी, हम लोग म्यूजिक भी प्ले करते हैं, राजस्थानी सॉन्ग वगैरह।
चलता है। अच्छा।
तो सभी प्रकार के गाने गाते हैं, जैसे कि राजस्थानी, पंजाबी, बॉलीवुड।
अच्छा, सारा आता है, ठीक है।
जी
शूटिंग शाटिंग भैया ये कहाँ काफ़ी होती है ना यहाँ पे? अभी भी चल रही है अंदर?
बिल्कुल होते रहते हैं जी।
अभी चल रही है, ठीक है। अब जयगढ़ किला जाना है, कहाँ से जाएं?
जयगढ़ किला आपको यहाँ से दस किलोमीटर दूर है जी।
दस किलोमीटर साइकिल है यार, साइकिल हो हमारे पास,
अगर पैदल चलेंगे तो, अगर साइकिल है तो पहुँच जाओगे आप।
हाँ पहुँच जाएंगे फिर तो ना।
आगे क्या? आगे पड़ाव रेस्टोरेंट है sir.
शुक्रिया भैया, thank you.
Thank you sir, thank you.
ਹੁਣ ਜਿਹੜੀ ਆ ਪਲੇਟ ਤੁਹਾਡੇ ਸਾਹਮਣੇ ਦੇਖ ਰਹੇ ਆ ਭਰੀ ਪਈ ਆ, ਤੇ ਇਹਨੂੰ ਹੁਣ ਗੇੜੇ ਤੇ ਗੇੜਾ ਦਿੱਤਾ ਜਾਊਗਾ।
ਰੇਟ ਦੱਸ ਬਈ ਕਿੰਨੇ ਦੀ ਆ?
ਰੇਟ ਤਾਂ ਬਈ ਪੰਜਾਹ ਕੁ ਰੁਪਈਏ ਦੀ ਆ, ਤੇ ਵਾਅਦਾ ਕਰਕੇ ਗਏ ਸੀਗੇ ਉਧਰ ਆਂਟੀ ਨਾਲ ਵੀ ਅਸੀਂ ਮੁੜ ਕੇ ਲਵਾਂਗੇ ਆਉਂਦੇ ਹੋਏ। ਕਿਲਾ ਆਪਾਂ ਉਧਰ ਦੇਖ ਕੇ ਆ ਗਏ, ਬਾਵੜੀ ਦੇ ਸਾਹਮਣੇ ਨਾਲ ਹੀ ਖੜੇ ਆ, ਤੇ ਇੱਧਰ ਨਾਲ ਹੀ ਆਪਣੇ ਸਾਈਕਲ ਖੜੇ ਨੇ, ਆ ਗਗਨ ਵਾਲਾ ਤੇ ਆਪਣਾ ਉਹ ਪਰੇ ਖੜਾ। ਨਰੈਣਗੜ੍ਹ ਕਿਲੇ ਤੋਂ ਹੁੰਦੇ ਹੋਏ ਮੇਰੇ ਸ਼ਾਨਦਾਰ ਪਿੱਛੇ ਇੱਕ ਵਿਊ ਆਇਆ, ਬਿਲਕੁਲ ਐਂਡ ਵਿਊ ਆ। ਆ ਖੜਾ ਸਾਈਕਲ ਤੇ ਉਹਦੇ ਬਾਰੇ ਆਪਾਂ ਜਾਣਕਾਰੀ ਤੁਹਾਨੂੰ ਹੁਣੇ ਦਿੰਨੇ ਆ ਦੂਜਾ ਕੈਮਰਾ ਕਰਕੇ। ਪਿੰਡ ਖੇੜੇ ਤੋਂ ਰੇਤੇ ਦੇ ਟਿੱਬਿਆਂ ਤੱਕ। ਲਓ ਜੀ ਵਿਊ ਚੈੱਕ ਕਰੋ ਸਾਹਮਣੇ ਜਲ ਮਹਿਲ, ਸ਼ਹਿਰ ਹੈਗਾ ਜੀ ਜੈਪੁਰ ਰਾਜਸਥਾਨ। ਕਿਆ ਖੂਬਸੂਰਤ ਵਿਊ ਆ ਤੇ ਆਲੇ ਦੁਆਲੇ ਖੂਬਸੂਰਤੀ ਚੈੱਕ ਕਰੋ। ਤੇ ਆਪਾਂ ਇਧਰੋਂ ਆਏ ਆ ਜੀ ਨਾਹਰਗੜ੍ਹ ਕਿਲੇ ਤੋਂ ਤੇ ਜਾ ਰਹੇ ਆ ਆਪਾਂ ਇੱਧਰ ਜੈਗੜ੍ਹ ਕਿਲੇ ਵੱਲ। ਜੈ ਸਿੰਘ ਜਿਹੜਾ ਕਿਲਾ ਇਹਨਾਂ ਨੇ ਬਣਾਇਆ ਸੀਗਾ ਤੇ ਆਪਾਂ ਹੁਣ ਉੱਥੇ ਜਾ ਰਹੇ ਹਾਂ, ਫੇਰ ਜਾਵਾਂਗੇ ਜੀ ਆਪਾਂ ਉਹ ਸਾਹਮਣੇ ਜਲ ਮਹਿਲ। ਨਾਹਰਗੜ੍ਹ ਤੋਂ ਕਿਲੇ ਤੋਂ ਚੱਲ ਕੇ ਮੈਨੂੰ ਲੱਗਦਾ ਸਾਹਮਣੇ ਆਪਾਂ ਨੂੰ ਜਿਹੜਾ ਜੈਪੁਰ ਦਾ ਜੈਪੁਰ ਆ ਗਿਆ, ਜੈਗੜ੍ਹ ਕਿਲਾ ਦੇਖਣ ਲੱਗ ਗਿਆ। ਇਹੀ ਆ ਸਾਈਕਲ ਆਪਾਂ ਜੀ ਇੱਥੇ ਖੜਾਤੀ, ਜੈਗੜ੍ਹ ਕਿਲੇ ਆ ਗਏ ਆਪਾਂ। ਜੈਗੜ੍ਹ ਕਿਲਾ ਇਹ ਮੇਨ ਗੇਟ ਆ। ਗਗਨ ਟਿਕਟਾਂ ਲੈਣ ਗਿਆ ਹੋਇਆ ਵਾ। ਕਾਠਾ 'ਚ ਕਾਫੀ ਅੰਦਰ ਗੱਡੀਆਂ ਗੁੱਡੀਆਂ ਜਾਂਦੀਆਂ ਨੇ, ਸਾਈਕਲ ਨਹੀਂ ਲੈ ਕੇ ਜਾਣ ਦਿੰਦੇ। ਤੇ ਉਹ ਜੋ ਆਪਾਂ ਉਧਰ ਜਗ੍ਹਾ ਤੋਂ ਆਏ ਆ, ਬਾਈ ਹੁਣੀ ਬੈਠੇ ਨੇ, ਆਪਣੀ ਰਾਖੀ ਕਰਨਗੇ ਸਾਈਕਲ ਦੀ। ਤੇ ਆ ਜੈਗੜ੍ਹ ਕਿਲੇ ਦੀ ਟਿਕਟ ਲਈ ਆਪਾਂ, ਡੇਢ ਸੌ ਇੱਕ ਬੰਦੇ ਦਾ, ਤਿੰਨ ਸੌ ਰੁਪਈਆ ਆਪਾਂ ਇਹਦਾ ਦਿੱਤਾ ਵਾ ਦੋ ਜਾਣਿਆਂ ਦਾ ਜੀ। ਗੱਡੀਆਂ ਗੁੱਡੀਆਂ ਜਾਂਦੀਆਂ ਨੇ ਅੰਦਰ ਟਰੱਕ, ਪਰ ਆਪਣਾ ਸਾਈਕਲ ਨਹੀਂ ਜਾਣ ਦਿੱਤਾ ਉਹਨਾਂ ਨੇ। ਗੱਡੀ ਦਾ ਦੋ ਸੌ ਰੁਪਈਆ ਅੰਦਰ ਲੈ ਕੇ ਜਾਣਾ ਤੁਸੀਂ ਨਾ, ਗੱਡੀ ਦਾ ਅਲੱਗ ਤੋਂ ਦੇਣਾ ਪੈਣਾ ਉਹ ਟਿਕਟ ਤੋਂ। ਗੱਡੀ ਵਾਲਾ ਚਲੋ ਦੇ ਹੀ ਦਿੰਦਾ, ਐਡੀ ਦੂਰੋਂ ਆਉਂਦਾ ਵਾ, ਉਹ ਪੇ ਕਰ ਹੀ ਦਿੰਦਾ ਵਾ। ਬਾਈ ਵਿੱਚ ਵਸਾ ਕੇ ਖੜ ਗਿਆ, ਹੁਣ ਨਾ ਨਿਕਲ ਸਕਦੇ ਇੱਥੋਂ, ਦੇਖਦਾ ਮਾੜਾ ਬੈਗ ਨਾ ਲੱਗੇ। ਤੇ ਇਹ ਜਿਹੜਾ ਜੈਗੜ੍ਹ ਕਿਲਾ ਜੀ, ਇਹ ਵੀ ਰਾਜਾ ਜੈ ਸਿੰਘ ਹੋਰਾਂ ਨੇ ਬਣਾਇਆ ਸੀ ਤਕਰੀਬਨ ਸਤਾਰਾਂ ਸੌ ਛੱਬੀ ਈਸਵੀ ਦੇ ਵਿੱਚ। ਜਿਹੜਾ ਅੰਬਰ ਫੋਰਟ ਸੀ ਉਹਦੀ ਰੱਖਿਆ ਲਈ ਬਣਾਇਆ ਗਿਆ ਸੀ ਇਹ ਕਿਲਾ ਵਾ, ਕਿਉਂਕਿ ਜਿਹੜਾ ਖਜ਼ਾਨਾ ਸੀ ਉਹਨੂੰ ਸੁਰੱਖਿਅਤ ਰੱਖਣਾ ਸੀ, ਉਹਦੇ ਵਾਸਤੇ ਹੀ ਫਿਰ ਕਿਲਾ ਬਣਾਇਆ ਗਿਆ ਸੀਗਾ। ਇਹਦਾ ਇਹਨਾਂ ਨੇ ਅਰਥ ਰੱਖਿਆ ਸੀਗਾ ਵੀ ਮਤਲਬ ਕਿ ਵੀ ਜਿੱਤ ਦਾ ਕਿਲਾ ਵਾ ਇੱਕ, ਜੈ ਦਾ ਮਤਲਬ ਹੁੰਦਾ ਵੀ ਜਿੱਤ ਦਾ ਪ੍ਰਤੀਕ, ਤਾਂ ਕਰਕੇ ਇਹਦਾ ਨਾਂ ਜੈਗੜ੍ਹ ਕਿਲਾ ਵਾ। ਤੇ ਇਹ ਜਿਹੜੀਆਂ ਅਰਾਵਲ ਅਰਾਵਲੀ ਦੀਆਂ ਪਹਾੜੀਆਂ ਨੇ ਤਕਰੀਬਨ ਉਹਨਾਂ ਦੇ ਇਹ ਉੱਤੇ ਬਣਿਆ ਹੋਇਆ ਕਿਲਾ ਇਹ।
ਉਸ ਸਮੇਂ ਦੇ ਜਿਵੇਂ ਜਿਹੜੇ ਸਿਪਾਹੀ ਸੀ ਹਥਿਆਰ ਵਗੈਰਾ ਵਰਤਦੇ ਸੀਗੇ, ਆ ਉਹਨਾਂ ਦੀ ਅੰਦਰ ਇੱਕ ਇੱਦਾਂ ਪ੍ਰਦਰਸ਼ਨੀਆਂ ਲਾਈਆਂ ਗਈਆਂ ਨੇ, ਛੋਟੀਆਂ ਤੋਪਾਂ ਪਈਆਂ ਨੇ। ਤੇ ਇੱਧਰ ਵੀ ਥੋੜ੍ਹੇ ਜਿਹੇ ਜਿਵੇਂ ਮਿਲਟਰੀ ਇੱਥੇ ਅੰਦਰ ਬਣਿਆ ਵੀ ਹੋਇਆ ਸਿਸਟਮ ਉਹਨਾਂ ਦਾ। ਤੇ ਆਹ ਪਏ ਨੇ ਉਸ ਟਾਈਮ ਜਿਵੇਂ ਢਾਲਾਂ ਹੁੰਦੀਆਂ ਸੀਗੀਆਂ, ਆਹ ਪਹਿਨਦੇ ਹੁੰਦੇ ਸੀਗੇ ਸਿਰਾਂ ਤੇ। ਤੇ ਇੱਦਾਂ ਦਾ। ਬਾਕੀ ਜਿਹੜੀ ਦੁਨੀਆ ਦੀ ਸਭ ਤੋਂ ਕਹਿੰਦੇ ਵੱਡੀ ਤੋਪ ਆ, ਉਹ ਇੱਥੇ ਹੀ ਪਈ ਆ ਵਾ, ਉਹ ਤੁਹਾਨੂੰ ਦਿਖਾਉਂਦੇ ਆ, ਉਹ ਉੱਪਰਲੇ ਪਾਸੇ ਜਾਣਾ ਪੈਂਦਾ ਵਾ। ਤੇ ਇੱਧਰ ਵੀ ਆਹ ਤੀਰ ਤੂਰ ਉਸ ਸਮੇਂ ਦੇ ਆ ਦੇਖੋ, ਇਹਨੂੰ ਕਹਿੰਦੇ ਆ ਚਾਪ ਮਾਨਿਆ। ਤੁਸੀਂ ਤੀਰ ਦੇਖੋ, ਉਹਦਾ ਕਮਾਨ ਦੇਖੋ, ਉਹਦੀ ਕਿੱਡੀ ਮਤਲਬ ਕਿ ਦੂਰੀ ਹੋ ਕੇ ਕਿੱਡੀ ਬਣ ਜਾਂਦੀ ਆ ਉਹ। ਤੇ ਇੱਦਾਂ ਕਾਫੀ ਅੰਦਰ ਬਹੁਤ ਚੀਜ਼ਾਂ ਪਈਆਂ ਨੇ ਇੱਦਾਂ। ਇੱਕ ਜਿਵੇਂ ਆਪਾਂ ਅਜਾਇਬ ਘਰ ਨਹੀਂ ਦੇਖਦੇ ਹੁੰਦੇ, ਅਜਾਇਬ ਘਰ 'ਚ ਲੱਗੀਆਂ ਹੁੰਦੀਆਂ ਨੇ ਫੋਟੋਆਂ ਪੁਰਾਣੇ ਆਪਣੇ ਸਿੱਖ ਧਰਮ ਦੀਆਂ, ਸਾਰੇ ਉਹ 'ਚ ਹੁੰਦੀਆਂ ਨੇ ਧਰਮਾਂ 'ਚ। ਇੱਦਾਂ ਇੱਕ ਇਹਨਾਂ ਨੇ ਪੁਰਾਣੇ ਜਿਵੇਂ ਸਿਸਟਮ ਉਹਦੀ ਲਾਇਆ ਹੋਇਆ ਵਾ, ਪੁਰਾਣੇ ਉਹ ਚੱਲਦਾ ਸੀਗਾ, ਜਿਵੇਂ ਆਹ ਕਿਹੜੇ ਕਿਲ੍ਹੇ ਦਾ ਇੱਕ ਨਾ ਉਹ ਬਣਾਇਆ ਹੋਇਆ ਵਾ, ਮਾਡਲ ਤਿਆਰ ਕੀਤਾ ਹੋਇਆ ਦੇਖੋ ਇੱਦਾਂ। ਇੱਧਰੋਂ ਆਹ ਗੇਟ ਰੱਖਿਆ ਗਿਆ ਇਹਨਾਂ ਆਹ ਦੇਖੋ ਵੀ ਇੱਦਾਂ ਕਿਲ੍ਹਾ ਆਉਂਦਾ ਵਾ, ਉਸ ਹਿਸਾਬ ਨਾਲ ਫਿਰ ਇਹ ਤਿਆਰ ਕਰਦੇ ਨੇ। ਬੰਦੂਕਾਂ ਦੇਖੋ ਇੱਧਰ, ਉਸ ਉਸ ਟਾਈਮ ਦੀਆਂ ਬੰਦੂਕਾਂ। ਕਹਿੰਦੇ ਵੀ ਅੱਜ ਵੀ ਰਾਜਾ ਮਤਲਬ ਕਿ ਅੱਗੇ ਦੇ ਅੱਗੇ ਚੱਲਦਾ, ਹੁਣ ਵੀ ਰਾਜਾ ਆਪਣੇ ਜੈਪੁਰ ਦਾ ਇਹ ਮਹਿਲ ਦਾ ਕਹਿੰਦੇ ਹੈਗਾ ਵਾ। ਤੇ ਇੱਧਰ ਵੀ ਬਸ ਇੱਧਰ ਬਣਾਇਆ ਪਿਆ ਛੋਟਾ ਮੰਦਿਰ ਬਣਾਇਆ ਹੋਇਆ ਇੱਕ। ਤੇ ਇੱਧਰ ਵੀ ਉਹੀ ਗੱਲਾਂ ਬਾਤਾਂ ਨੇ। ਹਾਂ, ਬੰਦੂਕਾਂ ਬੰਦਾਖਾਂ ਉਸ ਸਮੇਂ ਦੇ ਰੱਖੇ ਨੇ। ਆਪਾਂ ਹੁਣ ਟਾਈਮ ਥੋੜ੍ਹੀ ਜਿਹੀ ਬਚਤ ਕਰਦੇ ਹੋਈਏ ਆਪਾਂ ਉੱਪਰ ਚੱਲੀਏ ਤੇ ਉੱਧਰ ਉੱਪਰਲੇ ਪਾਸੇ, ਤੇ ਆਪਾਂ ਤੁਹਾਨੂੰ ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਤੋਪ ਆ, ਤੋਪ ਦਿਖਾਉਂਦੇ ਆ। ਤੇ ਇੱਧਰ ਆ ਤੀਰ ਦੇਖ ਲਓ ਇੱਕ ਵਾਰੀ। ਤੇ ਇੱਦਾਂ ਦੇ ਆਹ ਚੀਜ਼ ਹੁੰਦੀ ਸੀ ਉਦੋਂ, ਇੱਦਾਂ ਦੇ ਤੀਰ ਹੁੰਦੇ ਸੀ ਦੇਖੋ, ਜਮੇ ਤਿੱਖੀਆਂ ਨੋਕਾਂ, ਵੱਡੀਆਂ ਤੋਂ ਵੱਡੀਆਂ ਨੇ ਦੇਖੋ। ਤੇ ਆਹ ਦੋ ਮੂੰਹੀ ਵਾਲਾ ਵਾ, ਤੇ ਆਹ ਜੈਵਾਨ ਤੋਪ ਦਾ ਗੋਲਾ ਵਾ, ਆਹ ਤੋਪ ਦੇ ਗੋਲੇ ਪਏ ਨੇ ਉਸ ਟਾਈਮ ਦੇ ਦੇਖੋ। ਵਾਹ ਜੀ ਵਾਹ। ਚੱਲੀਏ ਬਈ ਉੱਧਰ। ਤੇ ਇੱਧਰ ਵੀ ਆ ਵੀ ਹੁਣ ਦੇਖ ਹੀ ਚੱਲਦੇ ਆ। ਬਾਰੂਦ ਜਾਂਚਣੇ ਵਾਲੀ ਮਸ਼ੀਨ, ਬਰੂਦ ਦੀ ਜਿਵੇਂ ਪਰਖ ਹੁੰਦੀ ਹੁੰਦੀ ਸੀ, ਆਹ ਮਸ਼ੀਨ ਆ, ਇਹਦੇ ਨਾਲ ਪਰਖ ਕੀਤੀ ਜਾਂਦੀ ਸੀ। ਉਹ ਟਾਈਮ ਬੰਬ ਪਏ ਨੇ ਇਹ ਜੀ, ਟਾਈਮ ਬੰਬ ਨੇ ਜਿਵੇਂ ਉਹ ਜ਼ਮਾਨੇ ਦੇ, ਜਿਵੇਂ ਉਹ ਉੱਪਰ ਰੱਸੀ ਜੀ ਉਹ ਖਿੱਚ ਦਿੰਦੇ ਸੀਗੇ, ਉਦੋਂ ਬਾਅਦ ਉਹ ਸਿੱਟ ਦਿੰਦੇ, ਧੂੰਆਂ ਜਿਹਾ ਆ ਜਾਂਦਾ ਸੀ, ਉਹ ਫਟ ਜਾਂਦਾ ਸੀਗਾ। ਤੇ ਇਹ ਪੋਟਾਸ਼ ਪੋਟਾਸ਼ੀਅਮ ਹੋਊਗਾ। ਤੇ ਇਹ ਰੌਕਟ ਨੇ ਦੇਖੋ, ਰੌਕਟ ਦੇਖੋ ਤੁਸੀਂ ਕਿਹੜੇ ਹਿਸਾਬ ਨਾਲ ਬਣਾਏ ਹੋਏ ਨੇ ਰੌਕਟ, ਉਹ ਸਮੇਂ ਦੀਆਂ ਚੀਜ਼ਾਂ ਨੇ ਇਹ। ਤੇ ਅੱਜ ਤਾਂ ਇੰਨੀ ਵਧੀਆ ਟੈਕਨੋਲੋਜੀ ਆ ਗਈ ਕਿ ਅੱਜ ਤਾਂ ਮਤਲਬ ਕਿ ਉਹਦਾ ਯੁੱਗ ਆ, ਸਾਇੰਸ ਦਾ ਯੁੱਗ ਆ, ਅੱਜ ਤਾਂ ਬਹੁਤ ਤਰੱਕੀਆਂ ਕਰ ਲਈਆਂ ਸਾਇੰਸ ਨੇ। ਤੇ ਆਪਾਂ ਜੀ ਹੁਣ ਚੱਲਦੇ ਹਾਂ। ਇੱਧਰ ਵੀ ਹਰਾ ਭਰਾ ਬਹੁਤ ਵਧੀਆ ਬਣਾਇਆ ਪਿਆ, ਬਾਗ ਬੂਗ ਲਾਇਆ ਹੋਇਆ ਵਿੱਚ, ਇੱਧਰ ਕੇਲਿਆਂ ਕੂਲਿਆਂ ਦੇ ਦਰਖਤ ਲਾਏ ਪਏ ਨੇ। ਜਵਾਕ ਇੱਧਰ ਨਾ ਬਾਏ ਬਾਏ ਕਰ ਰਹੇ ਨੇ। ਹੈਲੋ, ਵਾਹ ਜੀ ਵਾਹ, ਕੈਸੇ ਹੋ?
ਨਮਸਤੇ, ਨਮਸਤੇ ਬਈ, ਨਮਸਤੇ ਕਰ ਰਹੇ ਨੇ। ਟੀਮ ਆਈ ਹੋਈ ਆ ਬੱਚਿਆਂ ਦੀ ਸਕੂਲੋਂ।
क्या नाम है आपके? स्कूल का क्या नाम है?
स्कूल
राजकीय उच्च प्राथमिक विद्यालय सेदरिया।
इतना बड़ा नाम जयपुर में है?
हाँ।
अच्छा, ठीक है, ठीक है। क्लास कौन सी है? एट्थ। सारे एट्थ के हैं?
नहीं।
अच्छा, मिक्स है। Three to eight, okay okay, ठीक है, ठीक है। तो आज टूर पे है ना?
हाँ।
ठीक है, देख लिया सारा किला? क्या बात, खाना पानी हो गया?
ना क्या रह गई? रामबाण नहीं है।
जय बाण। वो होशियार बच्चा है क्लास का, मेरा लाल है।
सचिन, नाम भी सचिन।
सचिन, वाह, क्या बात है।
रामबाण तो बेटा।
ਵਾਹ ਜੀ ਵਾਹ।
राम जी को बनो।
ਬੱਚੇ ਬੜੇ ਘੈਂਟ ਨੇ। ਬਾਈ।
हाँ भाई, सिया भाई, तू सिया रामबाण।
ਲੈ ਵਿਊ ਚੈੱਕ ਕਰੋ ਕਿਰਾ ਥੱਲੇ। ਲੈ ਤੁਸੀਂ ਕਹਿੰਦੇ ਖੂਬਸੂਰਤੀ ਨਹੀਂ ਦਿਖਾਉਂਦੇ, ਤੇ ਹੁਣ ਚੈੱਕ ਕਰੋ ਖੂਬਸੂਰਤੀ ਆਲੇ ਦੁਆਲੇ ਦੀ। ਤੁਹਾਨੂੰ ਸ- ਜਦ ਇਹ ਮੈਂ ਇੱਕ ਥੜੇ ਤੇ ਖੜਾ ਇਹ ਤੇ ਇਹ ਤੋਂ ਸਾਰਾ ਆਲੇ ਦੁਆਲੇ ਜੈਪੁਰ ਦਿਖ ਰਿਹਾ ਵਾ। ਦੇਖੋ ਕਿਲੇ ਦਾ ਵਿਊ ਦੇਖੋ, ਇਹ ਸਾਰਾ ਜੈਗੜ੍ਹ ਕਿਲਾ ਵਾ। ਤੇ ਤੋਪ ਮੈਨੂੰ ਲੱਗਦਾ ਉਹ ਸਾਹਮਣੇ ਆ ਸ਼ਾਇਦ, ਪੜਿਆ ਤਾਂ ਸੀਗਾ ਪਰ ਉਹ ਲੱਭਿਆ ਨਹੀਂ ਆਪਾਂ ਨੂੰ ਉਧਰ। ਆਪਾਂ ਹੁਣ ਮੈਨੂੰ ਲੱਗਦਾ ਉਧਰੋਂ ਆਏ ਆ, ਉਹ ਜਲ ਮਹਿਲ ਰਹਿ ਗਿਆ, ਜਲ ਮਹਿਲ ਰਹਿ ਗਿਆ। ਜ਼ਬਾਨ ਵੀ ਉਹ ਤਤਲਾਉਣ ਲੱਗ ਗਈ ਹੁਣ, ਥੋੜਾ ਜਿਹਾ ਸਾਹ ਚੜਿਆ ਹੋਇਆ। ਉਹ ਉਧਰੋਂ ਆਏ ਆਪਾਂ, ਉਹ ਸਾਰਾ ਜੈਪੁਰ ਸ਼ਹਿਰ ਰਹਿ ਗਿਆ, ਜਿਹੜਾ ਨਾਹਰਗੜ੍ਹ ਕਿਲਾ ਸੀ ਉਧਰੇ ਸੀਗਾ। ਤੇ ਇੱਧਰ ਇੱਕ ਹੋਰ ਲੇਕ ਬਣੀ ਹੋਈ ਆ ਜੀ। ਇਹ ਕਿਹੜਾ ਵੀ ਆਮੇਰ ਤਾਂ ਨਹੀਂ ਕਿਤੇ? ਆਮੇਰ, ਆਮੇਰ ਦਾ ਮਹਿਲ ਸ਼ਾਇਦ ਉਹੀ ਤਾਂ ਨਹੀਂ, ਪਤਾ ਨਹੀਂ, ਜਾਣਕਾਰੀ ਆਪਾਂ ਲੈਂਦੇ ਆ। ਵਿਊ ਚੈੱਕ ਕਰੋ ਬਸ, ਮੈਨੂੰ ਬਾਰ-ਬਾਰ ਨਾ ਤੁਹਾਡੇ ਲਾਂਭੇ ਮਿਲਦੇ ਨੇ ਕਿ ਵਿਊ ਨਹੀਂ ਦਿਖਾਉਂਦਾ ਹੈਗਾ। ਆ ਚੈੱਕ ਕਰੋ ਹੁਣ ਵਿਊ ਦੀ ਆਪਾਂ ਝੜੀ ਲਾਤੀ ਅੱਜ। ਜੈਗੜ੍ਹ ਕਿਲੇ ਦੇ ਜਮੇ ਟੈਰਸ ਤੋਂ ਬੋਲ ਰਹੇ ਹਾਂ ਆਪਾਂ। ਲੈ ਕਰੋ ਚੈੱਕ ਕਰਾਂ। ਸਾਨੂੰ ਘੰਟਾ ਹੋ ਗਿਆ, ਸਾਨੂੰ ਤੋਪ ਨਹੀਂ ਲੱਭਦੀ ਹੈਗੀ, ਅਸੀਂ ਤੋਪ ਦੇ ਪਿੱਛੇ ਪਏ ਹੋਏ ਆ। ਉਹ ਉੱਪਰ ਲੱਗ ਰਹੀ ਆ, ਦੇਖ ਤੁਹਾਨੂੰ ਮੈਂ ਦਿਖਾਉਣਾ, ਉਹ ਉੱਪਰ ਉੱਥੇ ਲੱਗਦੀ ਆ ਹੁਣ ਮੈਨੂੰ ਵੀ ਉੱਥੇ ਆ, ਜਿਹੜੀ ਦੁਨੀਆ ਦੀ ਕਹਿੰਦੇ ਸਭ ਤੋਂ ਵੱਡੀ ਤੋਪ ਆ। ਹਾਂਜੀ, ਆਪਾਂ ਪਹੁੰਚੇ ਹਾਂ ਜੀ ਜੈਵਾਨ ਤੋਪ, ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਤੋਪ ਆ, ਉਹ ਜੈਪੁਰ ਦੇ ਵਿੱਚ ਜੈਗੜ੍ਹ ਕਿਲਾ ਉੱਥੇ ਪਈ ਆ, ਤੁਹਾਨੂੰ ਦਿਖਾਉਣੇ ਆ ਜਾਓ। ਇਹ ਆ ਜੀ ਜੈਵਾਨ ਤੋਪ। ਤਕਰੀਬਨ ਜਿਹੜੀ ਇਹਦੀ ਲੰਬਾਈ ਆ ਵੀਹ ਫੁੱਟ, ਇਹ ਲੰਬੀ ਲੰਬੀ ਆ ਤੇ ਇੱਕ ਵਾਰ ਚ ਤਕਰੀਬਨ ਇਹਦੇ ਵਿੱਚ ਸੌ ਕਿਲੋਗ੍ਰਾਮ ਜਿਹੜਾ ਬਾਰੂਦ ਆ ਉਹ ਭਰਿਆ ਜਾਂਦਾ ਸੀ। ਇਹ ਕਹਿੰਦੇ ਸਭ ਤੋਂ ਦੁਨੀਆ ਦੀ ਵੱਡੀ ਤੋਪ ਆ ਤੇ ਪੰਜਾਹ ਤਕਰੀਬਨ ਇਹਦਾ ਪੰਜਾਹ ਕੀ ਕਹਿੰਦੇ ਪੰਜਾਹ ਟਨ, ਪੰਜਾਹ ਟਨ ਇਹਦਾ ਜਾਣ ਦੀ weight ਆ। ਦੇਖੋ ਪੰਜਾਹ ਟਨ ਕਿੰਨਾ ਹੁੰਦਾ ਵਾ। ਤੇ ਇੱਕ ਵਾਰੀ ਉਹ ਚਲਾਈ ਗਈ ਸੀਗੀ, ਪੂਰੀ ਵਾਰ ਚ ਇਹ ਇੱਕ ਵਾਰ ਚ ਚਲਾਈ ਗਈ ਸੀ। ਇਹ ਤਕਰੀਬਨ ਅਠਾਰਵੀਂ ਸਦੀ ਦੇ ਵਿੱਚ ਤਿਆਰ ਹੋਈ ਸੀ ਜੀ, ਦੁਨੀਆ ਦੀ ਸਭ ਤੋਂ ਵੱਡੀ ਤੋਪ।
ਤੇ ਹੁਣ ਪੇਟ ਪੂਜਾ ਕੀਤੀ ਜਾਊਗੀ ਤੇ ਭੁੱਖ ਬਹੁਤ ਜ਼ਿਆਦਾ ਲੱਗੀ ਆ, ਸਵੇਰ ਦੀ ਕਚੌਰੀ ਜੀ ਖਾਧੀ ਆ, ਠੰਡਾ ਪੀਤਾ ਬਸ। ਤੇ ਇੱਥੇ ਕੰਟੀਨ ਜੀ ਬਣੀ ਹੋਈ ਆ ਨਾਲ ਇੱਕ, ਇੱਥੋਂ ਨਾਲ ਵਿਊ ਦਿਖਦਾ ਵਾ। ਇੱਥੇ ਆ ਤੁਹਾਨੂੰ ਵਿਊ ਦਿਖਾਉਣਾ ਮੈਂ, ਇਦਾਂ ਵਿਊ ਦੇਖਦਾ। ਤੇ ਇੱਧਰ ਗੱਡੀਆਂ ਗੁੱਡੀਆਂ ਨਾ ਇੱਥੇ ਉੱਪਰ ਆ ਜਾਂਦੀਆਂ ਨੇ ਗੱਡੀਆਂ, ਜਿਵੇਂ ਤੁਸੀਂ ਉੱਪਰ ਲੈ ਕੇ ਆ ਸਕਦੇ ਹੋ, ਆ ਤੋਪ ਦੇ ਮੂਹਰੇ ਤੱਕ ਆਉਂਦੀਆਂ ਨੇ ਗੱਡੀਆਂ, ਦੋ ਸੌ ਰੁਪਈਆ ਅਲੱਗ ਤੋਂ ਲੈਂਦੇ ਨੇ। ਹਾਂਜੀ, ਆਪਾਂ ਜਲ ਮਹਿਲ ਪਹੁੰਚ ਗਏ ਸੀਗੇ ਜੀ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਵੀ ਅਠਾਰਵੀਂ ਸਦੀ ਦੇ ਕਰੀਬ ਜਿਹੜਾ ਬਣਿਆ ਸੀਗਾ, ਰਾਜਾ ਜੈ ਸਿੰਘ ਦੁਆਰਾ ਬਣਾਇਆ ਗਿਆ ਸੀ। ਤੇ ਕਈ ਜਿਹੜਾ ਦਾਅਵਾ ਕਰਦੇ ਨੇ ਵੀ ਰਾਜਾ ਜਿਹੜਾ ਮਧੋ ਸਿੰਘ ਉਹਨਾਂ ਨੇ ਬਣਵਾਇਆ ਸੀਗਾ। ਇਹਦੇ ਦੇਖੋ, ਜਿਹੜਾ ਤੁਸੀਂ ਦੇਖ ਰਹੇ ਹੋ ਪਿੱਛੇ, ਜਿਹੜੀ ਇੱਕ ਮੰਜ਼ਿਲ ਤੁਹਾਨੂੰ ਉੱਪਰ ਦਿਖ ਰਹੀ ਆ ਤੇ ਚਾਰ ਮੰਜ਼ਿਲਾਂ ਇਹਦੇ ਥੱਲੇ ਨੇ। ਤੇ ਇਹ ਬਣਿਆ ਕਿਉਂ ਸੀ? ਇਹ ਉਦਾਂ ਮਹਿਲ ਨਹੀਂ ਸੀਗਾ, ਇਹ ਨਾ ਜਿਵੇਂ ਰਾਜੇ ਮੌਜ ਮਸਤੀਆਂ ਕਰਦੇ ਸੀ ਉਦਾਂ ਸੀਗਾ। ਤੇ ਸ਼ਿਕਾਰ ਖੇਡਿਆ ਜਾਂਦਾ ਸੀਗਾ ਇੱਥੇ, ਸ਼ਿਕਾਰ ਲਈ ਇਹ ਪੂਰਾ ਫੇਮਸ ਆ, ਬੱਤਕਾਂ ਦਾ ਸ਼ਿਕਾਰ ਇੱਥੇ ਕਰਦੇ ਹੁੰਦੇ ਸੀਗੇ। ਤੇ ਇਹਦੇ ਆਮ ਪਬਲਿਕ ਵਾਸਤੇ ਹੁਣ ਇੱਥੇ ਜਿਹੜਾ ਵਾ ਵੀ ਨਹੀਂ ਜਾਇਆ ਜਾਂਦਾ ਵਾ, ਮਨਾਹੀ ਆ। ਤੇ ਇੱਥੇ ਪੂਰਾ ਆਲੇ ਦੁਆਲੇ ਮੇਲਾ ਲੱਗਿਆ ਹੁੰਦਾ। ਤੁਸੀਂ ਜਿਹੜੀ ਰਾਜਸਥਾਨੀ ਟ੍ਰੈਡੀਸ਼ਨਲ ਡਰੈਸ ਹੁੰਦੀ ਆ, ਉਹਦੇ ਵਿੱਚ ਇੱਥੇ ਪਾ ਕੇ ਫੋਟੋ ਫੋਟੋਆਂ ਜਾਣ ਦੀ ਦੂਰੋਂ ਕਰਵਾ ਸਕਦੇ ਹੋ। ਤੇ ਇਦਾਂ ਹੀ ਇਹ ਆਪਣੇ ਜਿਹੜਾ ਝੀਲ ਆ, ਝੀਲ ਦੇ ਵਿਚਾਲੇ ਬਣਿਆ ਹੋਇਆ। ਤੁਹਾਨੂੰ ਦੱਸਿਆ ਵੀ ਚਾਰ ਮੰਜ਼ਿਲਾਂ ਥੱਲੇ ਨੇ ਇਹਦੀਆਂ ਤੇ ਇੱਕ ਮੰਜ਼ਿਲ ਉੱਪਰ ਆ ਇਹ। ਤੇ ਇੱਧਰ ਮੇਰੇ ਪਿੱਛੇ ਦੇਖ ਸਕਦੇ ਹੋ, ਇੱਕ ਮਾਲ ਰੋਡ ਹੀ ਬਣਾਇਆ, ਪੂਰੀ ਭੀੜ ਆ। ਤੇ ਆਪਾਂ ਤੁਹਾਨੂੰ ਇੱਧਰ ਦਿਖਾਉਣਾ, ਪਿੱਛੋਂ ਆਪਾਂ ਜਿੱਧਰੋਂ ਆਏ ਸੀਗੇ ਉਧਰੋਂ ਆਏ ਸੀ, ਜਿਹੜਾ ਜੈਗੜ੍ਹ ਕਿਲ੍ਹਾ ਵਾ। ਤੇ ਆਪਾਂ ਬਸ ਇੱਥੋਂ ਹੁਣ ਦੇਖ ਲਿਆ ਤੇ ਮਾੜਾ ਮੋਟਾ ਖਾ ਪੀ ਲਿਆ ਸੀਗਾ, ਤੇ ਆਪਾਂ ਜਾਂਦੇ ਪਿੰਕ ਸਿਟੀ ਚੱਲਦੇ ਆ ਤੇ ਪੰਜ ਦਸ ਮਿੰਟ ਉੱਥੇ ਲਾਉਣੇ ਆਪਾਂ, ਹਵਾ ਮਹਿਲ ਦੇਖ ਕੇ ਫਿਰ ਆਪਾਂ ਜੀ ਗੁਰਦੁਆਰਾ ਸਾਹਿਬ ਜਾਂਦੇ ਆ। ਆਪਾਂ ਅੱਜ ਜੈਪੁਰ ਘੁੰਮਿਆ ਜੀ। ਜੈਪੁਰ 'ਚ ਤੁਹਾਨੂੰ ਜਲ ਮਹਿਲ, ਹਵਾ ਮਹਿਲ ਤੇ ਦੋ ਕਿਲੇ ਦਿਖਾਏ। ਤੇ ਆਪਾਂ ਹੁਣ ਆ ਗਏ ਗੁਰਦੁਆਰਾ ਸਿੰਘ ਸਭਾ ਜੈਪੁਰ। ਰਾਤ ਆਪਾਂ ਆਏ ਹੋਏ ਸੀ, ਦੋ ਦਿਨ ਵਾਸਤੇ ਲਿਆ ਸੀ ਆਪਾਂ ਰੂਮ, ਤੇ ਆਪਾਂ ਕੱਲ ਨੂੰ ਹੋਰ ਰੂਟ ਫੜਾਂਗੇ ਜੀ ਆਪਾਂ। ਤੇ ਉਮੀਦ ਆ ਤੁਹਾਨੂੰ ਜਿਹੜੀ ਵੀਡੀਓ ਆ ਪਸੰਦ ਆਈ ਹੋਊਗੀ। ਤੇ ਕੱਲ ਨੂੰ ਇੱਕ ਨਵੀਂ ਵੀਡੀਓ 'ਚ ਮਿਲਦੇ ਆ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਰੱਬ ਰਾਖਾ, ਸਤਿ ਸ੍ਰੀ ਅਕਾਲ।